ਇਹ ਦੇਖੋ, ਸਾਡਾ ਪਹਿਲਾ ਮਾਮਲਾ ਤਾਂ ਹੈਗਾ 136 ਨੰਬਰ ਮੁਕੱਦਮਾ ਸਾਡਾ 31/7/24 ਨੂੰ ਰਜਿਸਟਰਡ ਹੋਇਆ ਸੀ। ਇੱਕ ਨਾਬਾਲਗ ਲੜਕੀ ਸੀ ਇੱਥੋਂ, ਉਹ ਅਗਵਾ ਹੋ ਗਈ ਸੀ। ਉਸ ਸੰਬੰਧ 'ਚ ਕੇਸ ਰਜਿਸਟਰ ਕੀਤਾ ਸੀ। ਤੇ ਦੌਰਾਨੇ ਤਫਤੀਸ਼ ਸਾਡੇ ਐਸਐਚਓ ਸਾਹਿਬ ਨੇ, ਮੈਡਮ ਮਨਜੀਤ, ਇਹਨਾਂ ਨੇ ਪੂਰੀ ਟੈਕਨੀਕਲੀ ਇਹਦੀ ਤਫਤੀਸ਼ ਕੀਤੀ ਹੈ। ਸੋਸ਼ਲ ਮੀਡੀਆ ਦੇ ਥਰੂ ਇਹਨੂੰ ਲੜਕੀ ਨੂੰ ਟਰੇਸ ਕੀਤਾ। ਲੜਕੀ ਨੂੰ ਟਰੇਸ ਕਰ ਪਹਿਲੋਂ ਲੜਕੀ ਰਿਕਵਰ ਕੀਤੀ ਹੈ। ਫਿਰ ਇਸ ਤੋਂ ਬਾਅਦ ਵਿੱਚ ਪਹਿਲੋਂ ਅਸੀਂ ਤਿੰਨ ਦੋਸ਼ਣਾਂ ਗ੍ਰਿਫਤਾਰ ਕੀਤੀਆਂ ਸੀਗੀਆਂ। ਇਹ ਗ੍ਰਿਫਤਾਰ ਕੀਤੀਆਂ ਤਿੰਨ ਦੋਸ਼ਣਾਂ, ਉਹਦੇ ਵਿੱਚ ਇੱਕ ਇਹਦੀ ਲੜਕੀ ਦੀ ਚਾਚੀ ਸੀ ਵਿਕਟਮ ਦੀ ਤੇ ਇੱਕ ਉਹਦੀ ਚਾਚੀ ਦੀ ਕੁੜੀ ਸੀ, ਭੈਣ ਉਹਦੀ। ਇਹਨਾਂ ਦੋਨੇ ਚਾਚੀ ਨੇ ਤੇ ਇਹਦੀ ਭੈਣ ਨੇ ਇਹਨੂੰ ਲਿਜਾ ਕੇ ਤੇ ਅੱਗੇ ਦੋ ਲੜਕੀਆਂ ਫੇਰ ਸੀਗੀਆਂ, ਦੋ ਔਰਤਾਂ, ਬੱਸ ਸਟੈਂਡ ਜਾ ਕੇ ਉਹਨਾਂ ਦੇ ਹਵਾਲੇ ਕਰਤਾ। ਇੱਕ ਕਿਰਨ ਸੀ, ਇੱਕ ਦਿਵਿਆ ਸੀਗੀ। ਇਹ ਦੋਨੋਂ ਫਾਜ਼ਿਲਕਾ ਦੇ ਰਹਿਣ ਵਾਲੀਆਂ ਸੀਗੀਆਂ। ਫਿਰ ਮਿਹਨਤ ਕਰਕੇ ਇਹਨਾਂ ਨੇ ਪਹਿਲਾਂ ਉਹਨੂੰ ਕਿਰਨ ਨੂੰ ਗ੍ਰਿਫਤਾਰ ਕੀਤਾ ਸੀਗਾ ਤੇ ਅੱਜ ਫਿਰ ਇਹਨਾਂ ਦੁਬਾਰਾ ਟੈਕਨੀਕਲੀ ਤਫਤੀਸ਼ ਕਰਕੇ ਤੇ ਇਹਨੂੰ ਜਿਹੜੀ ਇਹ ਦੂਸਰੀ ਲੜਕੀ ਔਰਤ ਹੈ ਦਿਵਿਆ, ਇਹਨੂੰ ਗ੍ਰਿਫਤਾਰ ਕੀਤਾ ਇਹਦੇ ਵਿੱਚ। ਤੇ ਲੜਕੀ ਅਸੀਂ ਪਹਿਲਾਂ ਰਿਕਵਰ ਕਰ ਲਈ ਸੀ। ਲੜਕੀ ਦੇ ਜੀ 164 ਦੇ ਸਟੇਟਮੈਂਟ ਕੋਰਟ ਦੇ ਵਿੱਚ ਕਰਵਾ ਕੇ ਤੇ ਜਿਹੜਾ ਉਹਦਾ ਵਾਧਾ ਜੁਰਮ ਸੀ ਚਾਈਲਡ ਮੈਰਿਜ ਐਕਟ ਦਾ, ਉਹ ਵੀ ਉਹਦੇ ਵਿੱਚ ਕਰਤਾ। ਦੂਸਰਾ ਮਾਮਲਾ ਸਾਡਾ ਹੈਗਾ ਜੀ ਗੇਟ ਹਕੀਮਾਂ ਦਾ ਇੱਕ ਹੋਰ। ਕੱਲ ਰਾਤ ਇੱਕ ਮੋਬਾਈਲ ਸਨੈਚ ਹੋਇਆ ਸੀਗਾ ਤੋਂ ਇੰਦਰਾ ਕਲੋਨੀ ਤੋਂ। ਰਾਤ ਸਾਨੂੰ ਇਨਫੋਰਮੇਸ਼ਨ ਮਿਲ ਗਈ ਸੀ ਤੇ ਉਸ ਵੇਲੇ ਐਸਐਚਓ ਸਾਹਿਬ ਨੇ ਟੀਮਾਂ ਬਣਾ ਕੇ ਆਪ ਵੀ ਨਾਲ ਗਏ ਇਹ। ਤੇ ਇਹਨਾਂ ਨੇ ਫਿਰ ਉਹੀ ਟੈਕਨੀਕਲੀ ਮਿਹਨਤ ਕਰਕੇ ਸੀਸੀਟੀਵੀ ਕੈਮਰਿਆਂ ਤੋਂ ਦੋਸ਼ੀਆਂ ਦਾ ਹੁਲੀਏ ਪਤਾ ਲੱਗੇ। ਹੁਲੀਆਂ ਤੋਂ ਬਾਅਦ ਉਹਨਾਂ ਨੂੰ ਆਇਡੈਂਟੀਫਾਈ ਕੀਤਾ ਤੇ ਰਾਤ ਦੀ ਰਾਤ ਹੀ ਉਹਨਾਂ ਨੂੰ ਨੈਬ ਕਰਕੇ ਉਹਨਾਂ ਦੇ ਖਿਲਾਫ ਕੇਸ ਰਜਿਸਟਰ ਕਰਕੇ ਤੇ ਅਸੀਂ ਉਹਨਾਂ ਨੂੰ ਅਰੈਸਟ ਪਾਈ ਉਹਨਾਂ ਦੀ ਤੇ ਮੋਬਾਈਲ ਹੀ ਰਿਕਵਰ ਕਰ ਲਿਆ।